ਮੂੰਗੀ ਦੀ ਪੰਜੀਰੀ ਬਣ ਕੇ ਸਾਡੀ ਤਿਆਰ ਹੋ ਗਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਜੇ? ਸਭ ਠੀਕ ਠਾਕ ਜੇ? ਅਸੀਂ ਵੀ ਠੀਕ ਠਾਕ ਹਾਂ। ਅੱਜ ਅਸੀਂ ਲੱਗੇ ਹਾਂ ਮੂੰਗੀ ਬਣਾਉਣ। ਫੇਰ ਤੇ ਜ਼ਿਆਦਾ ਨਾ ਹੋਵੇ ਸੇਕ, ਇਹ ਭੱਠੀ ਦਾ ਸੇਕ ਆ ਨਾ ਇਹ। ਬਰਾਊਨ ਰੰਗ ਦੀ ਹੋ ਜਾਏਗੀ, ਫਿਰ ਇਹਨੂੰ ਥੱਲੇ ਲਾ ਦੇਵਾਂਗੇ ਨਾ। ਐਵੇਂ ਲੱਗਦਾ ਵਾ ਨਾ ਕੜਾਹੀ ਦਾ ਥੱਲਾ ਜਿਹੜਾ ਪਤਲਾ ਹੁੰਦਾ ਵਾ, ਪਰ ਸੇਕ ਜ਼ਿਆਦਾ ਵਾ। ਥੋੜਾ ਮੈਂ ਘਿਓ ਹੋਰ ਪਾ ਲਵਾਂ। ਦੋ ਹਿੱਸੇ ਕਰਨੇ ਆ। ਏਦਾਂ ਬਣਾਈਦੀ ਆ। ਇਹ ਭੁੱਜ ਜੂਗੀ ਨਾ ਤੇ ਫਿਰ ਵੇਖਿਆ, ਹੁਣ ਘਿਓ ਜ਼ਿਆਦਾ ਪਿਆ ਏ ਤੇ ਹੁਣ ਲੱਗੀ ਹਿੱਲਣ। ਹੁਣ ਸੇਕ ਸਹੀ ਆ, ਹੁਣ ਠੀਕ ਆ ਸੇਕ। ਇੱਕ ਘੰਟੇ ਦਾ ਕੰਮ ਆ, ਝੱਟ ਬਣ ਜਾਣੀ। ਮੈਂ ਭੱਠੀ ਦੀ ਮੌਜ ਆ, ਭੱਠੀ ਨਾਲ ਸਹੀ ਆ। ਮਿੱਠੂ, ਇਹਦਾ ਬਾਹਨਾ ਆਣ ਡਈ ਆ ਨਾ। ਆਹੋ, ਥੋੜੀ ਬਰਾਊਨ ਰੰਗ ਦੀ ਹੋ ਗਈ, ਮੈਨੂੰ ਲੱਗਦਾ ਘਿਓ ਘੱਟ ਸੀਗਾ ਤੇ ਤਾਂ ਨਹੀਂ ਜ਼ੋਰ ਲੱਗਦਾ ਸੀਗਾ ਸੋਣੀ ਘੁਮਾਉਂਦਿਆਂ। ਚਲੋ ਜੀ। ਮਿੱਠੂ, ਉਹ ਉਧਰ ਨੂੰ ਜਾਣ ਡਿਆ ਵਾ, ਪਰਾਂ ਦੂਜੇ ਪਿੰਜਰੇ ਵੱਲ ਜਾਣ ਡਿਆ। ਤੇ ਉਹ ਪਿੰਜਰੇ ਦੇ ਵਿੱਚ ਕੀ ਆ?
ਮਿੱਠੂ ਏ, ਉਹ ਪਿੰਜਰ ਵੱਲ ਜਾਂਦਾ ਵਾ ਕਿ ਮੇਰਾ ਪਿੰਜਰਾ ਅੰਦਰ ਕਿਉਂ ਰੱਖਿਆ ਵਾ ਤੁਸੀਂ? ਚਲੋ, ਹੁਣ ਸਾਡੀ ਆਹ ਮੂੰਗੀ ਭੁੱਜ ਚੱਲੀ ਆ। ਘਿਓ ਵਿੱਚ ਪਾ ਕੇ ਭੁੰਨ ਦੇਣੀ ਆ। ਮੂੰਗੀ ਸਾਡੀ ਗਈ ਹੁਣ ਭੁੱਜ। ਹੁਣ ਬਾਕੀ ਦਾ ਸਮਾਨ ਜਿਹੜਾ ਉਹ ਅਸੀਂ ਘਿਓ ਦੇ ਵਿੱਚ ਪਾ ਕੇ ਤੇ ਅਸੀਂ ਤਲਦੇ ਆ ਤੇ ਫਿਰ ਤੁਹਾਨੂੰ ਦੱਸਦੇ ਆ। ਗੈਸ ਨੂੰ ਬੰਦ ਕਰਤੀ ਥੱਲੇ। ਹੁਣ ਆ ਬਾਕੀ ਆਹ ਵਾ ਫੁੱਲ ਮਖਾਣੇ। ਪਹਿਲਾਂ ਅਸੀਂ ਇਹਨਾਂ ਨੂੰ ਭੁੰਨ ਕੇ ਤੇ ਪੀਸ ਲਿਆ ਸੀਗਾ ਤੇ ਹੁਣ ਅਸੀਂ ਇਹਨਾਂ ਨੂੰ ਘਿਓ ਦੇ ਵਿੱਚ ਲੱਗੇ ਆ ਤਲਣ। ਘਿਓ ਦੇ ਵਿੱਚ ਤਲੇ ਜਿਹੜੇ ਆ ਨਾ, ਉਹ ਸਾਡੇ ਕੋਲ ਪੀਸਦੇ ਨਹੀਂ ਚੰਗੀ ਤਰ੍ਹਾਂ। ਹੁਣ ਚੰਗੀ ਤਰ੍ਹਾਂ ਪੀਸਦੇ, ਇਦਾਂ ਸਗੋਂ ਭੁੰਨ ਕੇ ਪੀਸ ਲਓ ਤੇ ਉਹ ਵਧੀਆ ਪੀਸਦੇ ਆ। ਤੇ ਹੁਣ ਅਸੀਂ ਇਹਨਾਂ ਨੂੰ ਇਹਨੂੰ ਘਿਓ ਦੇ ਵਿੱਚ ਪਾ ਦੇਣ ਲੱਗੇ ਆ। ਘਿਓ ਥੋੜ੍ਹੀ ਜਿਹੀ ਤੇਜ਼ ਕਰਾਂ ਸੇਕ। ਭੱਠੀ ਤੇ ਕਦੀ ਚਲਾਈ ਨਹੀਂ ਗੀ ਤੇ ਗੈਸ ਤੇ ਅੱਗੇ ਗੈਸ ਤੇ ਬਣਾਈਦਾ ਸੀ ਤੇ ਹੁਣ ਅਸੀਂ ਭੱਠੀ ਤੇ ਬਣਾਉਣ ਡਏ। ਘਿਓ ਹੋਰ ਪਾਵਾਂ ਵਿੱਚ। ਘਿਓ ਵੀ ਠੰਡ ਦੇ ਨਾਲ ਨਾ ਥੋੜ੍ਹੇ ਪੈਂਦੇ। ਚਲੋ, ਹੁਣ ਘਿਓ ਦੇ ਵਿੱਚ ਇਹਨੂੰ ਅਸੀਂ ਹੁਣ ਘਿਓ ਦੇ ਵਿੱਚ ਲਾਲ ਹੋ ਜਾਣਗੇ। ਚਲੋ, ਫੁੱਲ ਮਖਾਣੇ ਹੁਣ ਭੁੱਜ ਗਏ ਆ ਤੇ ਹੁਣ ਅਸੀਂ ਇਹਨੂੰ ਮੂੰਗੀ ਦੇ ਵਿੱਚ ਪਾ ਦਿੰਦੇ ਆ। ਹੁਣ ਬਰਾਊਨ ਰੰਗ ਦੇ ਹੋ ਗਏ ਆ। ਚਲੋ, ਪਾਉਣਾ ਕਿੱਥੇ ਆ?
ਇੱਦਾਂ ਸਗੋਂ ਵਧੀਆ ਹੀ ਉੱਦਾਂ ਖਰਾਬ ਹੋ ਜਾਂਦੇ ਆ ਤੇ ਨਾਲ ਖਲਾਰਾ ਜਿਹਾ ਵੀ ਪੈ ਜਾਂਦਾ। ਇੱਦਾਂ ਸਹੀ ਆ, ਇੱਦਾਂ ਸਹੀ ਹੈ ਸਗੋਂ। ਆਹ ਹੁਣ ਅਸੀਂ ਲੱਗੇ ਸੁੰਡ ਪਾਉਣ। ਸੁੰਡ ਤੇ ਸੁੰਡ ਭੁੰਨਣ ਡਏ ਆ। ਆਹ ਸਫਾਰਸ, ਇਹ ਅਸੀਂ ਇੱਕੋ ਵਾਰੀ ਚੀਜ਼ਾਂ ਭੁੰਨਣ ਲੱਗੇ ਆ। ਘਿਓ ਹੋਰ ਪਾਵਾਂ ਤੇ ਵਿੱਚ ਉਹ ਬਦਾਮ ਵੀ ਪਵਾ ਲਾਂ ਗਿਰੀਆਂ ਹਨਾ। ਤੇ ਤੇ ਜਵੈਣ ਮੈਂ ਬਾਅਦ ਵਿੱਚ ਪਾਵਾਂਗੀ। ਆਹ ਬਦਾਮ ਦੀਆਂ ਗਿਰੀਆਂ ਪੀਸੀਆਂ ਹੋਈਆਂ ਬਦਾਮ ਦੀਆਂ ਗਿਰੀਆਂ, ਮਗਜ ਬਾਅਦ ਚ ਪਾਵਾਂਗੇ। ਮਗਜ ਤੇ ਉਹ ਜਵੈਣ ਬਾਅਦ ਚ ਭੁੰਨਾਂਗੇ ਨਾ। ਆ ਜੁੱਟ ਵੀ ਅਸੀਂ ਪਾ ਦਿੱਤਾ ਵਿੱਚ ਹੀ ਪੀਸ ਕੇ, ਜੁੱਟ ਵਿੱਚੇ ਪਾ ਤਾ। ਹੁਣ ਸਾਰਾ ਕੁਝ ਇਕੱਠਾ ਮਿਲਾ ਲੈਂਦੇ ਆ ਤੇ ਬਾਅਦ ਚ ਬਾਕੀ ਸਾਰਾ ਕੁਝ ਵਿੱਚ ਸੁੱਟ ਦੇਣਾ। ਸਾਰਾ ਇਹ ਕੁਛ ਇੱਕੋ ਵਾਰੀ ਮਿਲ ਗਿਆ। ਜਵੈਣ ਤੇ ਉਹ ਮਗਜ ਜਿਹੜੇ ਆ ਨਾ ਉਹ ਬਾਅਦ ਵਿੱਚ ਭੁੰਨਦੇ ਆ। ਮਗਜ ਜਿਹੜੇ ਉੱਡਦੇ ਬੜੇ ਫਿਰ। ਏਦਾਂ ਸਗੋਂ ਮੈਨੂੰ ਸੌਖਾ ਲੱਗਾ ਤਰੀਕਾ। ਇਕੱਠੇ ਪਾ ਤੇ ਹੁਣ ਵਿੱਚ ਆਹ ਸੌਂਗੀ ਵੀ ਵਿੱਚ ਪਾ ਦੇਣ ਲੱਗੇ ਏਦਾਂ ਹੀ, ਏਦਾਂ ਫੁੱਲ ਜਾਣੀ ਆ। ਥੋੜ੍ਹੀ ਪਾਉਂਦੇ। ਚਲੋ ਹੁਣ ਇਹਦੇ ਵਿੱਚ ਮੈਂ ਪਾਉਣ ਲੱਗੀ ਗਿਰੀਆਂ। ਗਿਰੀਆਂ ਉੱਤੇ ਦੇਣਾ ਪੈਣਾ, ਜੇ ਤੂੰ ਉੱਡਣਗੀਆਂ, ਜੇ ਤੇ ਭੁੜਕਣਗੀਆਂ ਤੇ ਫੇਰ ਤੇ ਨਹੀਂ। ਹੋਰ ਤਾਂ ਨਹੀਂ ਕੋਈ ਰਹਿ ਗਿਆ ਪਾਉਣ ਵਾਲਾ? ਹੋਰ ਤਾਂ ਕੁਛ ਨਹੀਂ ਹੈਗਾ। ਹੁਣ ਤਾਂ ਲਿਫਾਫੇ ਹੀ ਆ ਖਾਲੀ।
ਚੱਲ ਹੁਣ ਮੈਂ ਜਵੈਣ ਕੱਚੀ ਨਾ ਰਹਿ ਜੇ, ਜਵੈਣ ਨੂੰ ਵੱਖਰਾ ਭੁੰਨਣਾ ਵਾ। ਜਵੈਣ ਇੱਦਾਂ ਪਾ ਲਓ, ਥੋੜ੍ਹੀ ਪਾਣੀ, ਬਹੁਤੀ ਨਹੀਂ ਪਾਣੀ, ਬਹੁਤੀ ਨਹੀਂ ਪਾਣੀ ਹੈਗੀ। ਇਹਨਾਂ ਨੂੰ ਹੁਣ ਭੁੜਕਣਾ ਹੀ ਵਿੱਚ। ਵੇਖਿਆ, ਭੁੜਕਣ ਲੱਗ ਪਏ। ਚਲੋ ਜੀ, ਹੁਣ ਮੈਂ ਪਾਵਾਂ ਪਹਿਲਾਂ ਖੰਡ। ਹੁਣ ਅਸੀਂ ਲੱਗੇ ਖੰਡ ਪਾਉਣ। ਖੰਡ ਆਪਾਂ ਬਹੁਤੀ ਨਹੀਂ ਪਾਣੀ, ਬਹੁਤੀ ਨਹੀਂ ਸਵਾਦ ਲੱਗਦਾ ਮਿੱਠਾ। ਬਾਕੀ ਚੈੱਕ ਕਰਕੇ ਵੇਖ ਲਾਂਗੇ ਕਿ ਕਿੰਨਾ ਕੁ ਮਿੱਠਾ ਤੇਜ਼ ਆ ਕਿ ਜਾਂ ਘੱਟ ਵਾ। ਬਾਕੀ ਆਹ ਅਸੀਂ ਥੋੜ੍ਹੀ ਜਿਹੀ ਕੱਢ ਕੇ ਰੱਖੀ ਆ, ਇਹ ਅਸੀਂ ਗੁੜ ਦੀ ਚਾਹਣੀ ਪਾ ਕੇ, ਗੁੜ ਦੀ ਚਾਹਣੀ ਕਰਕੇ ਤੇ ਬਣਾਵਾਂਗੇ ਤੇ ਭਲਾ ਵੇਖਾਂਗੇ ਕਿੰਨੀ ਕੁ ਸਵਾਦ ਬਣਦੀ ਆ। ਉਹ ਵੱਖਰੀ ਮੈਂ ਕੱਢ ਕੇ ਤੇ ਰੱਖ ਲਈ ਆ। ਬਾਕੀ ਵਿੱਚ ਅਸੀਂ ਖੰਡ ਪਾ ਦਿੱਤੀ, ਬੂਰਾ ਖੰਡ। ਆਹ ਹੁਣ ਅਸੀਂ ਗੁੜ ਪਾ ਦਿੱਤਾ ਵਾ ਤੇ ਬੜਾ ਆਹ ਨਹੀਂ ਪਾਉਣਾ, ਤਾਂ ਗੁੜ ਵਾ ਗੁੜ ਵਾਲੀ ਬਣਾਉਂਦੇ ਆ। ਮਿੱਠੂ ਸਾਡੇ ਸਾਡੇ ਵੱਲ ਵੇਖਣ ਡਏ ਆ ਵੀ ਕੀ ਬਣਦਾ ਪਿਆ ਇਹਨਾਂ ਦਾ, ਇਹ ਕੀ ਬਣਾਉਣ ਡਏ ਖਾਣ ਵਾਸਤੇ। ਇਹ ਸਾਡੇ ਮਿੱਠੂਆਂ ਨੇ ਵੀ ਖਾਣੀ ਹੈ ਪੰਜੀਰੀ। ਸਾਡੇ ਮਿੱਠੂ ਵੀ ਚੈੱਕ ਕਰਕੇ ਵੇਖਣਗੇ ਇਹਦਾ ਸਵਾਦ ਕਿੱਦਾਂ ਦਾ। ਚਾਹਣੀ ਸਾਡੀ ਬਣ ਗਈ, ਹੁਣ ਅਸੀਂ ਮੂੰਗੀ ਵਿੱਚ ਸੁੱਟਦੇ ਹਾਂ।
ਮੈਨੂੰ ਤਾਂ ਲੱਗਦਾ ਵੀ ਗੁੜ ਵਾਲੀ ਜ਼ਿਆਦਾ ਹੀ ਸਵਾਦ ਬਣਦੀ ਆ, ਖੰਡ ਵਾਲੀ ਨਾਲੋਂ ਗੁੜ ਵਾਲੀ ਜ਼ਿਆਦਾ ਟੇਸਟ ਬਣਦੀ ਆ। ਆਹ ਅਸੀਂ ਗੁੜ ਵਾਲੀ ਬਣਾਈ ਆ, ਐ ਅਸੀਂ ਪਹਿਲੀ ਵਾਰ ਬਣਾਈ ਗੁੜ ਵਾਲੀ ਮੂੰਗੀ। ਇਹ ਹੁਣ ਵੇਖਾਂਗੇ ਤਾਂ ਸਵਾਦ ਕਿੱਦਾਂ ਦਾ ਵਾ। ਤੇ ਆਹ ਅਸੀਂ ਖੰਡ ਪਾ ਕੇ ਬਣਾਈ ਆ, ਤੇ ਹਮੇਸ਼ਾ ਹੀ ਖੰਡ ਵਾਲੀ ਬਣਾ ਪਾ ਕੇ ਖੰਡ ਪਾ ਕੇ ਬਣਾਉਂਦੇ ਆ, ਨਹੀਂ ਤਾਂ ਆਹ ਪਹਿਲੀ ਵਾਰੀ ਇੰਨੀ ਕੁ ਮੈਂ ਬਣਾਈ ਆ। ਮੈਂ ਭਲਾ ਬਣਾ ਕੇ ਵੇਖਦੇ ਆ ਵੀ ਕਿੱਦਾਂ ਦੀ ਲੱਗਦੀ ਆ, ਤੇ ਚੈੱਕ ਕਰਕੇ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦੀ ਆ। ਮੂੰਗੀ ਦੀ ਪੰਜੀਰੀ ਬਣ ਕੇ ਸਾਡੀ ਤਿਆਰ ਹੋ ਗਈ ਤੇ ਹੁਣ ਅਸੀਂ ਚੈੱਕ ਕਰਕੇ ਵੇਖੀਆਂ ਤਾਂ ਸਾਨੂੰ ਨਾ ਗੁੜ ਵਾਲੀਆਂ ਜ਼ਿਆਦਾ ਟੇਸਟ ਲੱਗੀਆਂ ਖੰਡ ਵਾਲੀ ਨਾਲੋਂ। ਅਸੀਂ ਤਾਂ ਹਰ ਸਾਲ ਖੰਡ ਦੀਆਂ ਬਣਾਉਂਦੇ ਹੁੰਦੇ ਆ, ਪਰ ਪਹਿਲੀ ਵਾਰ ਮੈਂ ਇੰਨੀਆਂ ਕੁ ਗੁੜ ਦੀਆਂ ਬਣਾਈਆਂ ਥੋੜ੍ਹੀਆਂ ਜਿਹੀਆਂ, ਵੀ ਖਾ ਕੇ ਚੈੱਕ ਕਰਾਂਗੇ ਵੀ ਕਿੱਦਾਂ ਦੀਆਂ ਲੱਗਦੀਆਂ, ਪਰ ਜ਼ਿਆਦਾ ਟੇਸਟ ਉਹ ਗੁੜ ਵਾਲੀਆਂ ਹੀ ਆ ਤੇ ਖੰਡ ਵਾਲੀ ਨਾਲੋਂ। ਚਲੋ ਕੋਈ ਗੱਲ ਨਹੀਂ, ਹੁਣ ਅਸੀਂ ਆਉਂਦੇ ਸਾਲ ਮਹਾਰਾਜ ਸੁੱਖ ਰੱਖੇ, ਫਿਰ ਅਸੀਂ ਆਉਂਦੇ ਸਾਲ ਨੂੰ ਅਸੀਂ ਗੁੜ ਗੁੜ ਦੀਆਂ ਪਿੰਨੀਆਂ ਬਣਾਵਾਂਗੇ, ਗੁੜ ਦੀ ਚਾਹਣੀ ਦੀਆਂ। ਸਾਡਾ ਵਲੋਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਸਾਡੇ ਚੈਨਲ ਨੂੰ।